ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਉਮੀਦ ਕਰਦਾ ਕਿ ਮੇਰੇ ਸਾਰੇ ਭੈਣ ਭਰਾ ਠੀਕ ਹੋਣਗੇ। ਤੇ ਅੱਜ ਗੱਲ ਕਰਦੇ ਆਪਾਂ ਬਈ ਜੋ ਅਮਰੀਕਾ ਦੇ ਵਿੱਚ ਐਕਸੀਡੈਂਟ ਹੋਇਆ ਬਹੁਤ ਹੀ ਖਤਰਨਾਕ, ਤੇ ਜੋ ਹਰਜਿੰਦਰ ਸਿੰਘ ਹੈ ਜਿਹਨੇ ਐਕਸੀਡੈਂਟ ਕੀਤਾ, ਜੋ ਟਰੱਕ ਡਰਾਈਵਰ ਸੀ ਆਪਣੇ ਪੰਜਾਬ ਦਾ, ਤੇ ਕਹਿੰਦੇ ਯਾਰ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਤੇ ਕਿਵੇਂ ਹੋਇਆ ਕਿ ਸਾਰੀ ਗੱਲਬਾਤ ਆ, ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਚੈਨਲ ਤੇ ਨਵੇਂ ਆਏ ਆ ਯਾਰ। ਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਦੇ ਰਾਹੀਂ ਦੱਸਾਂਗੇ ਕੀ ਗੱਲਬਾਤ ਆ ਤੇ ਕਿਵੇਂ ਉਹਨੂੰ ਇਨਸਾਫ ਮਿਲੂਗਾ ਕਿ ਨਹੀਂ ਮਿਲਦਾ। ਚਲੋ ਯਾਰ, ਗਲਤੀਆਂ ਹੋ ਜਾਂਦੀਆਂ ਨੇ, ਪਰ ਯਾਰ ਬਹੁਤ ਵੱਡੀ ਗਲਤੀ ਹੈ, ਤਿੰਨ ਜਣਿਆਂ ਦੀ ਮੌਤ ਹੋ ਚੁੱਕੀ ਹੈ। ਤੇ ਬਾਈ ਬਣ ਕੇ ਵੀਡੀਓ ਨੂੰ ਸਕਿਪ ਨਾ ਕਰਿਓ ਯਾਰ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਚੱਲਦੇ ਹਾਂ ਆਪਾਂ ਵੀਡੀਓ ਦੇ ਵੱਲ।
ਬਾਰਾਂ ਅਗਸਤ ਨੂੰ ਅਮਰੀਕਾ ਦੇ ਵਿੱਚ ਪੰਜਾਬ ਦੇ ਪਿੰਡ ਰਟੌਲਾ ਦੇ ਡਰਾਈਵਰ ਹਰਜਿੰਦਰ ਸਿੰਘ ਵੱਲੋਂ ਗਲਤੀ ਨਾਲ ਇੱਕ ਯੂ ਟਰਨ ਲਿਆ ਗਿਆ। ਯੂ ਟਰਨ ਤੋਂ ਬਾਅਦ ਇੰਨਾ ਕੁ ਵੱਡਾ ਐਕਸੀਡੈਂਟ ਹੋਇਆ ਕਿ ਮੌਕੇ ਤੇ ਤਿੰਨ ਅਮਰੀਕਾ ਦੇ ਨਾਗਰਿਕਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਹਰਜਿੰਦਰ ਸਿੰਘ ਆਪਣੀ ਜਾਨ ਬਚਾਉਣ ਦੇ ਲਈ ਕੈਲੀਫੋਰਨੀਆ ਨੂੰ ਭੱਜਿਆ, ਲੇਕਿਨ ਅਮਰੀਕਾ ਦੀ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਉਸ ਨੂੰ ਕੈਲੀਫੋਰਨੀਆ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ। ਸੋਸ਼ਲ ਮੀਡੀਆ ਤੇ ਹਰਜਿੰਦਰ ਸਿੰਘ ਅਤੇ ਉਸ ਦਾ ਭਰਾ ਹਰਮੀਤ ਸਿੰਘ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਮੀਡੀਆ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਅਮਰੀਕਾ ਦਾ ਕਾਨੂੰਨ ਬਹੁਤ ਸਖਤ ਹੈ, ਕਿਉਂਕਿ ਡੋਨਾਲਡ ਟਰੰਪ ਆਲਰੇਡੀ ਹੀ ਪੰਜਾਬੀ ਡਰਾਈਵਰਾਂ ਦੇ ਨਾਲ ਧੱਕਾ ਕਰ ਰਿਹਾ ਹੈ। ਲਗਭਗ ਡੇਢ ਲੱਖ ਪੰਜਾਬੀ ਡਰਾਈਵਰ ਗੱਡੀਆਂ, ਟਰੱਕ, ਠੇਲੇ ਵਗੈਰਾ ਚਲਾਉਂਦੇ ਨੇ, ਜੋ ਸਮਾਨ ਦਾ ਆਦਾਨ ਪ੍ਰਦਾਨ ਕਰਦੇ ਨੇ। ਹਾਲਾਂ ਇਹ ਵੀ ਇੱਕ ਰਿਪੋਰਟ ਆਈ ਹੈ ਕਿ ਸੱਠ ਹਜ਼ਾਰ ਡਰਾਈਵਰ ਹੋਰ ਲੋੜੀਂਦੇ ਨੇ ਅਮਰੀਕਾ ਦੀ ਸਰਕਾਰ ਨੂੰ, ਅਮਰੀਕਾ ਦੇ ਦੇਸ਼ ਨੂੰ। ਸਭ ਤੋਂ ਵੱਡਾ ਯੋਗਦਾਨ ਹੈ ਪੰਜਾਬੀਆਂ ਦਾ, ਚਾਹੇ ਉਹ ਨਿਊਜ਼ੀਲੈਂਡ ਹੈ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਕੈਨੇਡਾ ਹੈ, ਚਾਹੇ ਉਹ ਆਸਟ੍ਰੇਲੀਆ ਹੈ, ਚਾਹੇ ਯੂਰਪ ਦੇ ਕਈ ਹੋਰ ਦੇਸ਼ ਨੇ। ਪੰਜਾਬੀ ਵੱਡੇ ਪੱਧਰ ਤੇ ਟਰੱਕ ਡਰਾਈਵਰ ਨੇ, ਪੰਜਾਬੀ ਵੱਡੇ ਵੱਡੀ ਗਿਣਤੀ ਦੇ ਵਿੱਚ ਟੈਕਸੀ ਡਰਾਈਵਰ ਨੇ। ਹਾਲਾਂਕਿ ਸੱਠ ਹਜ਼ਾਰ ਅਮਰੀਕਾ ਨੂੰ ਹੋਰ ਲੋੜ ਹੈ। ਕਾਨੂੰਨ ਕੀ ਕਹਿੰਦਾ ਹੈ ਅਮਰੀਕਾ ਦਾ? ਕਿਉਂਕਿ ਜਿਸ ਤਰ੍ਹਾਂ ਇੰਡੀਆ ਦੇ ਕਾਨੂੰਨ ਨੇ, ਇੰਡੀਆ ਦੇ ਕਾਨੂੰਨ ਦੇ ਵਿੱਚ ਦਇਆ ਵੀ ਹੈ, ਰਹਿਮ ਵੀ ਹੈ, ਲੇਕਿਨ ਜੇ ਗੱਲ ਕਰੀਏ ਅਸੀਂ ਦੇਸ਼ਾਂ ਅਤੇ ਵਿਦੇਸ਼ਾਂ ਦੀ, ਉੱਥੋਂ ਦੇ ਕਾਨੂੰਨ ਜਿਹੜੇ ਨੇ ਉਹਨਾਂ ਨੇ ਆਪਣੀ ਗੁਹਾਰ ਨਹੀਂ ਸੁਣਨੀ, ਉਹਨਾਂ ਨੇ ਆਪਣੀ ਮਨਮਰਜ਼ੀ ਕਰਨੀ ਹੈ। ਲੇਕਿਨ ਸੋਸ਼ਲ ਮੀਡੀਆ ਤੇ VOTING ਹੋ ਰਹੀ ਹੈ। ਕੁਝ ਹੀ ਘੰਟਿਆਂ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਮ ਤੇ ਆਨਲਾਈਨ VOTING ਹੋਈ, ਜਿਸ ਦੀ ਗਿਣਤੀ ਰਾਤ ਨੂੰ ਦਸ ਲੱਖ ਸੀ। ਹੁਣ ਜਿਸ ਸਮੇਂ ਮੈਂ ਤੁਹਾਨੂੰ ਗੱਲ ਦੱਸ ਰਿਹਾ, ਹੋ ਸਕਦਾ ਹੈ ਕਿ ਪੰਦਰਾਂ ਤੋਂ ਵੀਹ ਲੱਖ ਹੋ ਗਈ ਹੋ ਗਈ ਹੋਵੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੇਕਰ ਆਨਲਾਈਨ ਪ੍ਰਕਿਰਿਆ ਜਿਹੜੀ ਹੈ ਇਸੇ ਤਰ੍ਹਾਂ ਰਹੀ ਤੇ ਪੰਤਾਲੀ ਸਾਲ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਦਿੱਤੀ ਗਈ ਹੈ। ਤੀਹ ਤੋਂ ਪੈਂਤੀ ਸਾਲ ਦੀ ਉਮਰ ਹੈ, ਯਾਨੀ ਕਿ ਸਾਰੀ ਉਮਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੜਨਾ ਹੋਵੇਗਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਡੌਂਕੀ ਲਾ ਕੇ ਗਏ ਹਰਜਿੰਦਰ ਸਿੰਘ ਅਤੇ ਹਰਜਿੰਦਰ ਸਿੰਘ ਦਾ ਭਰਾ ਹਰਮੀਤ ਸਿੰਘ, ਸ਼ਾਇਦ ਉਹਨਾਂ ਨੇ ਆਪਣੇ ਵਿਆਜ ਵਾਲੇ ਪੈਸੇ ਵੀ ਨਹੀਂ ਲਾਹੇ ਹੋਣੇ, ਸ਼ਾਇਦ ਉਹਨਾਂ ਨੇ ਆਪਣਾ ਕਰਜ਼ਾ ਵੀ ਨਹੀਂ ਲਾਹਿਆ ਹੋਣਾ, ਲੇਕਿਨ ਜਿਹੜੀ ਮੁਸੀਬਤ ਉਸ ਪਰਿਵਾਰ ਤੇ ਆ ਬਣੀ ਹੈ। ਹਾਲਾਂਕਿ ਕੁਝ ਫੇਸਬੁੱਕ, ਕੁਝ ਇੰਸਟਾਗ੍ਰਾਮ, ਕੁਝ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮਾਂ ਤੇ ਪੰਜਾਬੀਆਂ ਵੱਲੋਂ ਆਪਣੀ ਆਪੋ ਆਪਣੇ ਪੱਧਰ ਤੇ ਵਕੀਲੀ ਝਾੜੀ ਜਾ ਰਹੀ ਹੈ। ਅਸੀਂ ਪੰਜਾਬੀ ਇੰਨੇ ਕੁ ਕਾਹਲੇ ਹੋ ਜਾਂਦੇ ਹਾਂ ਕਿ ਆਪੋ ਆਪਣੇ ਪੱਧਰ ਤੇ ਅਸੀਂ ਵਕੀਲ ਬਣਨਾ ਬਣਦੇ ਹਾਂ, ਲੇਕਿਨ ਇਸ ਦਾ ਪ੍ਰਭਾਵ ਅਮਰੀਕਾ ਦੀ ਸਰਕਾਰ ਤੇ ਪੈਂਦਾ ਹੈ ਜਾਂ ਨਹੀਂ ਪੈਂਦਾ। ਇੱਕ ਪਾਸੇ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਐਟ ਲੀਸਟ ਘੱਟੋ ਘੱਟ ਪੰਤਾਲੀ ਤੋਂ ਪੰਜਾਹ ਸਾਲ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਹੋਵੇਗੀ, ਇਹ ਕਾਨੂੰਨ ਕਹਿੰਦਾ ਹੈ ਅਮਰੀਕਾ ਦਾ। ਲੇਕਿਨ ਦੂਸਰੇ ਪਾਸੇ ਪੰਜਾਬੀਆਂ ਵੱਲੋਂ ਹਰਜਿੰਦਰ ਸਿੰਘ ਨਾਮ ਤੇ ਇੱਕ ਸੰਸਥਾ ਬਣਾ ਲਈ ਗਈ ਹੈ, ਸੰਸਥਾ ਬਣਾ ਲਈ ਗਈ ਹੈ। ਸੰਸਥਾ ਤੇ ਆਨਲਾਈਨ VOTING, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੈ ਕਿ ਰਾਤੋਂ ਰਾਤ ਦਸ ਲੱਖ ਆਨਲਾਈਨ ਪੋਰਟਲ ਤੇ ਅਰਜ਼ੀਆਂ ਪਹੁੰਚੀਆਂ ਅਤੇ ਇਸ ਤੋਂ ਇਲਾਵਾ ਅੱਜ ਹੋ ਸਕਦਾ ਹੈ ਕਿ ਇਹ ਗਿਣਤੀ ਤੀਹ ਦਸ ਤੋਂ ਤੀਹ ਲੱਖ ਵੀ ਹੋ ਜਾਵੇ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਵਿੱਚ ਗ੍ਰਿਫਤਾਰ ਪੰਜਾਬੀ ਡਰਾਈਵਰ ਦੇ ਹੱਕ ਵਿੱਚ ਦਸ ਲੱਖ ਤੋਂ ਵੱਧ ਲੋਕ ਨਿੱਤਰ ਚੁੱਕੇ ਹਨ ਅਤੇ ਕਾਫਲਾ ਲਗਾਤਾਰ ਵਧਦਾ ਜਾ ਰਿਹਾ ਹੈ। ਸਿਰਫ ਅਮਰੀਕਾ ਹੀ ਨਹੀਂ, ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਲੋਕਾਂ ਵੱਲੋਂ ਨਸਲ ਅਤੇ ਧਰਮ ਤੋਂ ਉੱਠ ਕੇ ਹਰਜਿੰਦਰ ਸਿੰਘ ਨੂੰ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਣ ਦੀ ਵਕਾਲਤ ਕੀਤੀ ਜਾ ਰਹੀ ਹੈ। ਲੁਧਿਆਣਾ ਵਿੱਚ ਟੈਕਸੀ ਚਲਾ ਰਹੇ ਗੁਰਪ੍ਰੀਤ ਸਿੰਘ ਨੇ ਹਰਜਿੰਦਰ ਸਿੰਘ ਦੇ ਬੱਜਰ ਗਲਤੀ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ, ਪਰ ਪੰਤਾਲੀ ਸਾਲ ਦੀ ਸਜ਼ਾ ਬਹੁਤ ਜ਼ਿਆਦਾ ਹੋਵੇਗੀ। ਗੁਰਪ੍ਰੀਤ ਸਿੰਘ ਵੀ ਕਿਸੇ ਅਮਰੀਕਾ ਵਿੱਚ ਗੁਰਪ੍ਰੀਤ ਸਿੰਘ ਵੀ ਕਿਸੇ ਵੇਲੇ ਅਮਰੀਕਾ ਵਿੱਚ ਟਰੱਕ ਚਲਾਉਂਦਾ ਸੀ, ਪਰ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਯਾਨੀ ਕਿ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ, ਕਲਿੱਕਿੰਗ ਕੀਤੀ ਜਾ ਰਹੀ ਹੈ ਕਿ ਜਿੰਨੇ ਲੋਕ ਹਰਜਿੰਦਰ ਸਿੰਘ ਦੇ ਨਾਮ ਨਾਲ ਜੁੜਨਗੇ, ਇਕੱਲੇ ਪੰਜਾਬੀ ਨਹੀਂ, ਉਹਦੇ ਵਿੱਚ ਹਿੰਦੂ ਭਾਈਚਾਰਾ ਵੀ ਹੈ, ਉਹਦੇ ਵਿੱਚ ਈਸਾਈ ਭਾਈਚਾਰਾ ਵੀ ਹੈ, ਉਹਦੇ ਵਿੱਚ ਮੁਸਲਮ ਭਾਈਚਾਰਾ ਵੀ ਹੈ, ਯਾਨੀ ਕਿ ਵੱਖ-ਵੱਖ ਦੇਸ਼ਾਂ ਦੇ ਲੋਕਾਂ ਵੱਲੋਂ ਹਮਦਰਦੀ ਜਤਾਈ ਜਾ ਰਹੀ ਹੈ ਹਰਜਿੰਦਰ ਸਿੰਘ ਦੇ ਪ੍ਰਤੀ। ਕਹਿੰਦੇ ਨੇ ਕਿ ਐਨੀ ਸਜ਼ਾ ਨਹੀਂ ਦੇਣੀ ਚਾਹੀਦੀ ਅਮਰੀਕਾ ਦੀ ਸਰਕਾਰ ਨੂੰ। ਦੱਸਿਆ ਜਾ ਰਿਹਾ ਹੈ ਕਿ ਦੂਸਰੇ ਦੂਸਰੇ ਪਾਸੇ ਕੈਨੇਡਾ ਤੋਂ ਅਮਰੀਕਾ ਵਿਚਾਲੇ ਕਈ ਸਾਲ ਟਰੱਕ ਚਲਾਉਣ ਵਾਲੇ ਤੁਸ਼ਾਰ ਦਾ ਕਹਿਣਾ ਹੈ ਕਿ ਹੌਲਨਾਕ ਅਤੇ ਹੌਲਨਾਕ ਸੜਕ ਹਾਦਸੇ ਲਈ ਐਨੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਹਰਜਿੰਦਰ ਸਿੰਘ ਦੀ ਉਹਨਾਂ ਲੋਕਾਂ ਨਾਲ ਦੁਸ਼ਮਣੀ ਨਹੀਂ ਸੀ, ਇਹ ਸਿਰਫ ਤੇ ਸਿਰਫ ਇੱਕ ਹਾਦਸਾ ਸੀ। ਹਰਜਿੰਦਰ ਸਿੰਘ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਪੰਤਾਲੀ ਸਾਲ ਕਦੇ ਵੀ ਨਹੀਂ ਹੋਣੀ ਚਾਹੀਦੀ। ਦੱਸ ਦਈਏ ਕਿ ਪੰਜਾਬੀ ਨੌਜਵਾਨਾਂ ਵੱਲੋਂ ਸਾਂਝੇ ਤੌਰ ਤੇ ਇੱਕ ਵੱਡੀ ਮੁਹਿੰਮ ਅਧੀਨ ਆਨਲਾਈਨ ਪਟੀਸ਼ਨ ਤੇ ਦਸ ਲੱਖ ਤੋਂ ਵੱਧ ਦਸਤਖਤ ਹੋ ਚੁੱਕੇ ਹਨ ਅਤੇ ਜਲਦ ਹੀ ਅੰਕੜਾ ਵੀਹ ਲੱਖ ਤੋਂ ਟੱਪ ਸਕਦਾ ਹੈ।
ਵੀਹ ਲੱਖ ਤੋਂ ਇਹ ਪੰਜਾਹ ਲੱਖ ਵੀ ਹੋ ਸਕਦਾ ਹੈ। ਪਟੀਸ਼ਨ ਤੇ ਸਾਈਨ ਕਰਨ ਵਾਲੇ ਹਰਜਿੰਦਰ ਸਿੰਘ ਦੇ ਹੱਕ ਵਿੱਚ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਹਨ ਅਤੇ ਫਲੋਰੀਡਾ ਸੂਬੇ ਦੇ ਗਵਰਨਰ ਰੌਨ ਡਿਸੈਂਟਿਸ ਨੂੰ ਇਨਸਾਫ ਕਰਨ ਦਾ ਸੱਦਾ ਦਿੱਤਾ ਜਾ ਰਿਹਾ ਹੈ। ਹੁਣ ਇੱਥੇ ਲਗਾਤਾਰ ਪੰਜਾਬੀ ਹਮਦਰਦੀ ਦੇ ਤੌਰ ਤੇ, ਪੰਜਾਬੀ ਹੋਣ ਦੇ ਨਾਤੇ, ਇਵਨ ਦੋ ਬਾਕੀ ਦੇਸ਼ਾਂ ਦੇ ਲੋਕ ਜਿਹੜੇ ਈਸਾਈ ਭਾਈਚਾਰੇ ਨਾਲ ਬਿਲੋਂਗ ਕਰਦੇ ਨੇ, ਜਿਹੜੇ ਮੁਸਲਿਮ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਉਹਨਾਂ ਵੱਲੋਂ ਵੀ VOTING Harjinder Singh ਦੇ ਹੱਕ ਵਿੱਚ ਕੀਤੀ ਜਾ ਰਹੀ ਹੈ। ਹਰਜਿੰਦਰ ਸਿੰਘ ਨੂੰ ਹੁਣ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ, ਇਹ ਡਿਪੈਂਡ ਕਰਦਾ ਹੈ ਅਮਰੀਕਾ ਤੇ ਲਾਅ ਤੇ। ਲੇਕਿਨ ਇਹ ਵੀ ਕਈ ਪ੍ਰਤੀਕਿਰਿਆ ਆ ਰਹੀਆਂ ਨੇ, ਵੱਖ-ਵੱਖ ਸੋਸ਼ਲ ਮੀਡੀਆ ਤੇ ਲੋਕ ਕਮੈਂਟ ਕਰ ਰਹੇ ਨੇ, ਜੇਕਰ ਪੰਜਾਬੀ ਮਰ ਜਾਂਦੇ ਤਾਂ ਫਿਰ ਅਸੀਂ ਪੰਜਾਬੀਆਂ ਨੂੰ ਇਨਸਾਫ ਦਿਵਾਉਣ ਲਈ, ਜਾਂ ਕਿਸੇ ਅੰਗਰੇਜ਼, ਗੋਰੇ, ਕਾਲੇ, ਚਿੱਟੇ ਨੇ ਮਾਰ ਦਿੱਤੇ ਹੁੰਦੇ ਗਲਤ ਯੂ ਟਰਨ ਲੈ ਕੇ, ਤੇ ਫਿਰ ਸਾਡੇ ਜਿਹੜੇ ਪੰਜਾਬੀ ਨੇ ਉਹਨਾਂ ਦੇ ਪ੍ਰਤੀ ਅਸੀਂ ਇੰਨੀ ਕੁ ਹਮਦਰਦੀ ਕਰਨੀ ਸੀ ਕਿ ਅਸੀਂ ਉਹਨਾਂ ਨੂੰ ਕਹਿਣਾ ਕਿ ਐਟਲੀਸਟ ਇਹਨਾਂ ਨੂੰ ਮੌਤ ਦੀ ਸਜ਼ਾ ਹੋਵੇ ਜਾਂ ਇਹਨਾਂ ਨੂੰ ਉਮਰ ਕੈਦ ਹੋਵੇ। ਲੇਕਿਨ ਜਿਵੇਂ ਵੀ ਹੈ, ਵੱਖ-ਵੱਖ ਲੋਕਾਂ ਦੀਆਂ ਪ੍ਰਤੀਕਿਰਿਆ ਨੇ, ਅਸੀਂ ਆਪੋ ਆਪਣੇ ਨਾਮ ਤੇ ਜਿਹੜੇ ਵਕੀਲ ਬਣਨ ਲੱਗੇ ਹੋਏ ਹਾਂ, ਲੇਕਿਨ ਜੋ ਕਾਨੂੰਨ ਨੇ ਕਰਨਾ ਹੈ ਉਹ ਕਰਨਾ ਹੀ ਕਰਨਾ ਹੈ। ਲੇਕਿਨ ਜੇਕਰ ਹਰਜਿੰਦਰ ਸਿੰਘ ਨਾਮ ਦੇ ਉੱਤੇ VOTING ਹੁੰਦੀ ਹੈ ਦਸ ਲੱਖ, ਵੀਹ ਲੱਖ, ਤੀਹ ਲੱਖ, ਪੰਜਾਹ ਲੱਖ, ਹੋ ਸਕਦਾ ਹੈ ਕਿ ਅਮਰੀਕਾ ਦੀ ਸਰਕਾਰ ਇਸ ਉੱਤੇ ਕੋਈ ਵਿਚਾਰ ਵਟਾਂਦਰਾ ਕਰੇ, ਜਿਹੜੀ ਉਹਦੀ ਪੰਤਾਲੀ ਸਾਲ ਸਜ਼ਾ ਹੈ ਉਸ ਦੀ ਘਟਾਈ।